ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਪਤਾ
ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਆ।
ਆਹ ਪਾਉਂਦੇ ਵੀ ਆ ਗਿਆ ਲੇਟ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਤਾਜ਼ੀਆਂ ਹੀ ਸੂਈਆਂ ਵਾ, ਤੇ ਹੌਲੇ ਭਾਅ 'ਚ ਤੁਹਾਨੂੰ ਦੋਵੇਂ ਦਿਖਾਵਾਂਗੇ। ਤੇ ਬਾਕੀ ਇੱਥੇ ਆਓ, ਆਪਣੀਆਂ ਚੋ ਚਵਾ ਕੇ ਤਸੱਲੀ ਕਰਕੇ ਤੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਹਾਂਜੀ ਹਾਂਜੀ ਠੀਕ ਠਾਕ, ਵਧੀਆ, ਤੁਸੀਂ ਸੁਣਾਓ ਵੀਰ ਜੀ?
ਹੋਰ ਠੀਕ ਠਾਕ ਜੀ? ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਰੋਬਰਟ ਦਾ ਲਿਖਾ ਜੀ।
ਰੋਬਰਟ ਤੇ ਚਲੋ ਫਿਰ ਅੱਜ ਰੋਬਰਟ ਘਰੇ ਨਹੀਂ ਹੈ ਹਨਾ, ਗਿਆ ਜੀ ਅੱਜ।
ਹਾਂ, ਰੋਬਰਟ ਦਾ। ਹਾਂਜੀ, ਰੋਬਰਟ ਕਿਤੇ ਗਿਆ ਜੀ ਅੱਜ। ਹਾਂਜੀ,
ਤੇ ਪਿੰਡ ਆਪਣਾ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਹਨਾ।
ਰਾਬਰ ਰਾਬਰ ਕਲਾਂ। ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਰੋਬਰਟ ਵਾਲਾ ਕਿ ਤੁਹਾਡਾ ਪਾ ਦਈਏ ਅੱਜ?
ਨਹੀਂ, ਮੇਰਾ ਪਾ ਦਿਓ ਅਠਾਨਵੇਂ ਪੰਜ ਸੌ ਪੰਜਾਹ ਪੈਂਹਠ ਪੰਜ ਉਣਾਨਵੇਂ।
ਠੀਕ ਹੈ ਜੀ। ਤੇ ਅੱਜ ਗਾਵਾਂ ਦੋ ਹੀ ਆ ਫਿਰ?
ਹਾਂਜੀ ਹਾਂਜੀ, ਦੋ ਨਾ ਰੋਬਟ ਇੱਥੇ ਨਹੀਂ ਫਿਰ, ਤੇ ਇਸ ਕਰਕੇ ਫਿਰ ਦੋ ਹੀ ਲਿਆਂਦੇ, ਨਾਲੇ ਹੁਣੇ ਲੈ ਕੇ ਆਏ ਹਾਲੀ ਭਾਜੀ, ਗੱਡੀ ਵੀ ਬਾਹਰ ਲੱਗੀ ਜੋ।
ਅੱਛਾ, ਅਜੇ ਲੱਥੀਆਂ ਵੀ ਹੋਣੀਆਂ ਹਨਾ, ਅਜੇ ਗੱਡੀ 'ਚ ਹੋਣੇ ਅਜੇ।
ਧੁੰਦ ਧੰਦ ਬੜੀ, ਤੁਹਾਨੂੰ ਪਤਾ ਠੰਡ ਬੜੀ ਆ, ਤੇ ਇਸ ਕਰਕੇ ਲੇਟ ਲੈ ਕੇ ਆਏ ਹੁਣੇ ਹਾਲੀ।
ਹਾਂਜੀ, ਅੱਜ ਧੁੰਦ ਵੀ ਸਵੇਰ ਦੀ ਕਾਫੀ ਪਈ ਆ।
ਤੁਹਾਨੂੰ ਪਤਾ ਕੱਲ ਪੈ ਗਈ ਤਿੰਨ ਸਾਢੇ ਤਿੰਨ ਵਜੇ ਕੱਲ ਪੈਣੀ ਸ਼ੁਰੂ ਹੋ ਗਈ ਸੀ, ਤੇ ਇਸ ਕਰਕੇ ਹੁਣੇ ਲੈ ਕੇ ਆਏ ਹਾਲੀ ਪੰਜ ਸੱਤ ਮਿੰਟ ਹੋਏ।
ਹਾਂਜੀ ਹਾਂਜੀ, ਸਾਰੇ ਲੇਟ ਹੀ ਚੱਲਣ ਦਿਆ ਕਿ ਕੰਮ ਅੱਜ ਸਾਰਿਆਂ ਦਾ।
ਤੁਹਾਨੂੰ ਪਤਾ ਇਹ ਧੁੰਦ ਬੜੀ ਆ ਜੀ, ਠੰਡ ਦਾ ਮੌਸਮ ਹੀ ਜ਼ਿਆਦਾ ਆ ਗਿਆ ਨਾ।
ਹਾਂਜੀ ਹਾਂਜੀ, ਫਿਰ ਇਹ ਆ ਵੀ ਸਾਹ ਵਾਲੀਆਂ ਚੀਜ਼ਾਂ ਵਾ, ਥੋੜ੍ਹਾ ਉਸ ਹਿਸਾਬ ਨਾਲ ਲਿਆਉਣੀਆਂ ਪੈਂਦੀਆਂ ਫਿਰ।
ਹਾਂਜੀ, ਨਹੀਂ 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 ਹੋ ਜਾਂਦਾ ਵਾਧਾ ਘਾਟਾ, ਤੁਹਾਨੂੰ ਪਤਾ ਹੀ ਹੈ ਠੰਡ ਠੁੰਡ ਅੱਜ ਕੱਲ੍ਹ ਬਹੁਤ ਜ਼ਿਆਦੀ ਹੈ ਜੀ,
ਹਾਂਜੀ ਹਾਂਜੀ, ਇਹ ਆ ਵੀ ਦਸ ਮਿੰਟ ਇੱਧਰ ਉੱਧਰ ਬੰਦਾ ਕਰ ਲੇ, ਪਰ ਇਹ ਆ ਵੀ ਕਾਹਲੀ ਨਾ ਕਰੇ ਇਹੋ ਜਿਹੇ ਮੌਸਮ 'ਚ।
ਵਾਧਾ ਘਾਟਾ ਹੋ ਜਾਏ ਉਹਦੀ ਗੱਲ ਕੋਈ ਨਹੀਂ। ਹਾਂਜੀ ਹਾਂਜੀ, ਕਾਹਲੀ ਨਾਲ ਤੁਹਾਨੂੰ ਪਤਾ ਕੰਮ ਕਿਸੇ ਵੇਲੇ ਖਰਾਬ ਹੋ ਜਾਂਦਾ ਭਾਜੀ।
ਹਾਂਜੀ ਹਾਂਜੀ, ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਪਹਿਲਾਂ ਆਹ ਵਿਖਾ ਦਈਏ ਭਾਜੀ ਵੱਡੀ, ਹੁਣੇ ਲਾਈ ਹੈ ਜੀ।
ਠੀਕ ਹੈ ਜੀ। ਕਿੰਨੇ ਕੁ ਚਿਰ ਦੀ ਸੂਈ ਆ?
ਇਹ ਨਾਲ ਪੰਦਰਾਂ ਕੁ ਦਿਨਾਂ ਦੀ ਹੈਗੀ ਆ
ਆਹ ਬੱਚਾ ਜੀ ਇਹਦੇ ਮਗਰ। ਤੇ ਦੁੱਧ ਇਹਦੇ ਕੋਲ?
ਭਾਈ। ਦੁੱਧ ਬਾਰਾਂ ਕਿਲੋ ਹੋਊਗਾ, ਦਸ ਕਿਲੋ ਦੀ ਗਰੰਟੀ ਆ ਸਾਡੀ ਜੀ।
ਅੱਛਾ,
ਸਾਡੇ ਘਰ ਦੋ ਡੰਗ ਕੋਈ ਚੋਵੇ ਭਰਾ ਭਰਾ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਸਾਂਭ ਕੇ ਦੁੱਧੋਂ ਵਧਣ ਵਾਲੀਆਂ ਵਾ ਗਾਵਾਂ।
ਹਲੇ ਆਈਆਂ, ਤੁਹਾਨੂੰ ਪਤਾ ਠੰਡ ਠੁੰਡ ਏਡੀ ਛੇਤੀ।
ਅਜੇ ਤੇ ਗੱਡੀ 'ਚ ਵੀ ਹੁਣੇ ਲੱਥੀਆਂ, ਥੋੜ੍ਹਾ ਕੁ ਚਿਰ ਹੋਇਆ ਵਾ।
ਗੱਡੀ ਵਿਖਾ ਦਿਓ ਨਾਲ ਹੀ।
ਆਹ ਗੱਡੀ ਲੱਗੀ ਜੇ ਵੀ ਠਈਏ ਤੇ ਲੱਗੀ ਆ।
ਹਾਂਜੀ, ਲੈ ਕੇ ਆਏ ਭਾਜੀ, ਬੋਦੀ ਵਾਲੀ ਵੱਛੀ ਆ।
ਠੀਕ ਹੈ ਜੀ।
ਆ ਜਾ ਆ ਜਾ,
ਆਹ ਥਾਣੇ ਦੇ ਦੇਖ ਸਕਦੇ ਆਪਾਂ ਲਾਗੇ ਤਾਂ। ਤੇ ਮੁੱਲ ਫਿਰ ਵਿੱਧੀ ਇਹਦਾ
ਦੇ ਦਈਏ ਚਾਲੀ ਹਜ਼ਾਰ ਦੀ ਜੀ।
ਚਾਲੀ ਦੀ ਕਰ ਦਈਏ ਕੋਈ ਮਾਨਤਾ ਨਾ?
ਹਾਂਜੀ, ਕਰਾ ਲਓ ਜਿੰਨਾ ਕਰਾਉਣਾ ਤੁਸੀਂ।
ਆਪ ਹੀ ਕਰ ਦੋ।
ਹਾਂ ਨਾ ਭਾਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਪੈਂਤੀ ਹਜ਼ਾਰ ਦੀ, ਦੋ ਹਜ਼ਾਰ ਹੋਰ ਛੋਟ ਕਰ ਦਿਓ, ਤੇਤੀ ਦੀ ਜਾਣ ਦਿਓ।
ਹਾਂਜੀ, ਚਲੋ ਬੱਤੀ ਹਜ਼ਾਰ ਦੀ ਹਾਂ ਨਾ ਦੇਣੀ ਹੈ ਜੀ ਭਾਜੀ। ਦੁੱਧ ਦਸ ਕਿਲੋ ਸਾਡੇ ਘਰੋਂ ਮਿਣ ਕੇ ਖੜੇ ਕੋਈ ਭੈਣ ਭਰਾ ਦੋ ਟਾਈਮ।
ਅੱਛਾ,
ਕੋਈ ਠੰਡ ਠੁੰਡ ਦਾ ਮੌਸਮ ਹੈ, ਕਿਸੇ ਘਰ ਪਾਈਆ ਵੱਧ ਘੱਟ ਸਕਦਾ ਜਿਹੜੀ ਗੱਲ ਆ ਕਿ ਨਹੀਂ ਜੀ।
ਠੀਕ ਹੈ, ਠੀਕ ਹੈ ਜੀ।
ਹਾਲੀ ਲੈ ਕੇ ਆਏ ਆ, ਠੰਡ ਤੁਹਾਨੂੰ ਵਿਖਾ ਦਿਓ, ਠੰਡੀ ਠੰਡੀ ਬੜੀ ਹੈ ਜੀ।
ਉਸ ਤਰ੍ਹਾਂ ਠੰਡੀ ਆ, ਆਹ ਦੇਖ ਸਕਦੇ।
ਤੇ ਆ ਇਹਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੇ?
ਇਹ ਵੀ ਲਾ ਲਓ ਪੰਦਰਾਂ ਕੁ ਦਿਨਾਂ ਜੀ, ਵੱਛੀ ਮਗਰ ਜੇ ਇਹਦੇ।
ਇਹਦੇ ਮਗਰ ਵੱਛੀ ਜੇ, ਉਹਦੇ ਮਗਰ ਵੱਛਾ ਹੈ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਭਾਜੀ ਦੁੱਧ ਨੌ ਕਿਲੋ ਹੋਊ, ਅੱਠ ਕਿਲੋ ਸਾਡੀ ਗਰੰਟੀ ਜੀ।
ਅੱਛਾ, ਆਹ ਵੱਛੀ ਜੇ ਜਰਸੀ, ਇਹਦੇ ਮਗਰ ਵੱਛੀ ਜੇ।
ਆ ਵੱਛੀ ਮਗਰ ਜੇ ਇਹਦੇ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਡੰਗਰ ਲੈ ਕੇ ਆਏ ਨਾ, ਹਾਲੀ ਲੱਪਾ ਲੁੱਪਾ ਲਾਇਆ, ਪੱਠੇ ਪੁੱਠੇ ਪਾਏ ਨਹੀਂ ਨਾ।
ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਚਲੋ ਸੰਘਣਾ ਹੁੰਦਾ ਆ। ਤੇ ਥਾਣੇ ਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਦਵਾਈ ਜੀ ਸਾਰੀ ਓਕੇ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ
ਦੇਈਏ ਸਤਾਈ ਹਜ਼ਾਰ ਦੀ ਭਾਜੀ।
ਸਤਾਈ ਦੀ, ਪੰਜੀ ਦੀ ਜਾਣ ਦੋ।
ਹਾਂਜੀ। ਹਾਂ ਨਾ ਦੇਣੀ ਹੈ ਭਾਜੀ ਤੇਈ ਹਜ਼ਾਰ ਦੀ।
ਅੱਛਾ, ਤੇਈ ਹਜ਼ਾਰ ਦੀ,
ਹਾਂਜੀ, ਬੱਤੀ ਦੀ ਉਹ ਦੇਣੀ, ਤੇਈ ਹਜ਼ਾਰ ਦੀ ਇਹ ਦੇਣੀ ਹੈ ਜੀ।
ਠੀਕ ਹੈ ਜੀ।
ਹਾਂਜੀ, ਸਾਹਮਣੇ ਵਾਲੀਆਂ ਬਹਿਣਾ ਦੁੱਧ ਵੱਧ ਜਾਣਗੇ ਦੋ ਦੋ ਕਿਲੋ ਹਾਲੀ ਹੋਰ ਜੀ।
ਤੇ ਬਾਕੀ ਚੋ ਚਵਾ ਕੇ ਤਸੱਲੀਆਂ ਆਪਣੀਆਂ ਇੱਥੋਂ ਕਰਕੇ ਖੜਨ।
ਸਾਡੇ ਘਰੋਂ ਪਾਸ ਕਰਕੇ ਖੜੋ ਸਾਰਾ ਕੁਝ ਜੀ, ਜਿਹੜੀ ਗੱਲ ਹੈ ਜੀ ਕਿ ਨਹੀਂ।
ਠੀਕ ਹੈ, ਜੋ ਵੀ ਕੁਛ ਆ ਇਹ ਹੁਣ ਇਹ ਆਈਆਂ ਵਾ।
ਹੁਣੇ ਮਾਲ ਆਇਆ ਹਾਲੀ।